ਲਵਲੀ ਪਤਾ ਨਹੀਂ ਕਿੱਥੇ ਚਲ ਗਿਆ ਵਾ। ਆਉਂਦਾ ਤੇ ਰੋਟੀ ਪਾਣੀ ਤਾਂ ਖਾ ਲੈਂਦਾ ਟਾਈਮ ਨਾਲ। ਸਾਰਾ ਦਿਨ ਇਦਾਂ ਹੀ ਚੇਤਾ ਭੁੱਲਾ ਰਹਿੰਦਾ ਨਾ ਰੋਟੀ ਰਾਟੀ ਦਾ। ਮੈਂ ਵੀ ਬੈਠੀ ਡੀਕਣ ਡਈ ਵੀ ਆਉਂਦਾ, ਰੋਟੀ ਫੜਾ ਕੇ ਘੜੀ ਫੇਰ ਹੀ ਲੰਮੇ ਪੈਂਦੀ ਆਂ।
ਮੰਮੀ, ਬੈਠੇ ਜੇ?
ਆਹੋ, ਮੈਂ ਬੈਠੀ, ਤੈਨੂੰ ਹੀ ਡੀਕਣ ਡਈ ਸੀ। ਤੇ ਖਾ ਲਾ ਰੋਟੀ।
ਮੈਂ ਟਰਾਲੀ ਲੈਣ ਚਲ ਗਿਆ, ਉੱਥੇ ਲਾਈ ਨਹੀਂ ਬੰਬੀ ਤੇ ਕੱਲ ਦੀ।
ਅੱਛਾ।
ਤੇ ਮੈਂ ਚੱਲ ਸੁੱਟ ਆਉਂਦੇ ਆ ਦਾਣੇ।
ਤੇ ਘਰ ਵਾਲੇ ਉੱਥੋਂ ਲੈ ਆਵੇਂਗਾ ਸਾਫ਼
ਘਰ ਵਾਲੇ ਮੁੜ ਕੇ ਉਹ ਦੂਜੇ ਚ ਰੱਖ ਲਾਂਗੇ ਜਿਹੜੀ ਕਮਾਦ ਵਾਲੀ ਆ। ਉਹ ਅਜੇ 4-5 ਦਿਨ ਲੱਗ ਜਾਣੇ ਆ।
4-5 ਦਿਨ ਤੇ ਲੱਗ ਜਾਣੇ ਆ, ਮੀਂਹ ਦਾ ਪਤਾ ਕੋਈ ਨਹੀਂਗਾ। ਸੁੱਟਣ ਜਾਏਗਾ ਨਾ, ਸਾਫ਼ ਕਰਾ ਕੇ ਤੇ ਘਰ ਵਾਸਤੇ ਲੈ ਹੀ ਆਵੀਂ।
ਚੱਲ ਵੇਖ ਲੈਣਾ ਉੱਥੋਂ, ਫਿਰ ਲੱਦ ਲਿਆਉਂਗਾ।
ਆਹੋ, ਸਾਰਾ ਸਾਫ਼ ਖਾਣੀ ਆ, ਮੁੜ ਕੇ ਗਿੱਲੀ ਹੋ ਗਈ ਤੇ ਉਹੋ ਜਿਹੇ ਫੁਲਕੇ ਨੀ ਲੱਥਦੇ ਹੁੰਦੇ।
ਕੋਈ ਗੱਲ ਨਹੀਂ, ਉੱਥੋਂ ਲੈ ਆਉਣਾ ਫਿਰ।
ਆਹੋ, ਤੇ ਸਾਫ਼ ਕਰਾ ਕੇ ਲੈ ਆਵੀਂ।
ਕਿੰਨੇ ਕੁ ਤੋੜੇ ਲਿਆਵਾਂ?
ਲੈ ਆ 7-8 ਕੁਇੰਟਲ, ਚੰਗੀ ਹੁੰਦੀ ਵਾਧੂ।
ਤੇ ਪਹਿਲੀ ਮੁੱਕ ਗਈ ਸਾਰੀ?
ਨਹੀਂ, ਪਹਿਲੀ ਵੀ ਹੈਗੀ ਆ।
ਚੱਲ ਕੋਈ ਗੱਲ ਨਹੀਂ, ਲੈ ਆਉਣਾ ਫਿਰ ਮੈਂ।
ਵਾਧੂ ਚੰਗੀ।
ਤੇ ਮੇਰੀ ਗੱਲ ਸੁਣੋ, ਅੱਜ ਰੀਪਰ ਵਾਲੇ ਨੇ ਵੀ ਆਉਣਾ ਵਾ, 3 ਕੁ ਵਜੇ ਆਂਦਾ ਮੈਂ ਆਉਣਾ ਵਾ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਉਹ ਬਣਾ ਹੀ ਲਈਏ ਅੱਜ।
ਤੇ ਤੂੰ ਹੋ ਜਾਏਗਾ ਟਾਈਮ ਨਾਲ ਉੱਥੋਂ ਵਿਹਲਾ?
ਹੋ ਜਾਣਾ ਵਾ ਉੱਥੋਂ, ਕਿੰਨਾ ਕੁ ਰਸ਼ ਉਹ ਲੋਕੀ ਤੇ ਏਦਾਂ ਕਰਾਈ ਜਾਣ ਡੇ ਕੰਡਾ ਹੀ। ਤੇ ਮੈਂ ਚੱਲ ਪੱਖਾ ਲਵਾ ਲਾਂਗੇ ਅਸੀਂ।
ਮੈਂ ਕਹਿੰਦੀ ਤੂੰ ਵੀ ਕੰਡਾ ਕਰਾ ਲਾ, ਬੱਦਲ ਦਾ ਪਤਾ ਕੋਈ ਨਹੀਂਗਾ। ਕੰਡਾ ਕਰਾਇਆ ਹੋਊ ਤਾਂ ਲਾਹ ਕੇ ਤੇ ਵਿਹਲਾ ਹੋਵੇਂਗਾ।
ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ ਉੱਥੇ ਹਿਸਾਬ ਕਿਤਾਬ ਕਿੰਨੀ ਕੁ ਕੱਟ ਲਾਉਂਦੇ ਆ ਭਲਾ।
ਚੱਲ ਵੇਖ ਲਾ।
ਤੇ ਮੈਨੂੰ ਪੈਸੇ ਦਵੋ, ਮੈਂ ਤੇਲ ਤੂਲ ਤੇ ਪਾਵਾਂ ਉਹਦੇ ਵਿੱਚ।
ਕਿੰਨੇ ਚਾਹੀਦੇ ਆ?
ਦੇ ਦਿਓ 4-5 ਹਜ਼ਾਰ ਰੁਪਈਆ।
4-5 ਹਜ਼ਾਰ ਤੂੰ ਕੀ ਕਰਨਾ ਵਾ?
ਉਹ ਦੋ ਜਣੇ ਤੇ ਮੇਰੇ ਨਾਲ ਜਾਣੇ, ਉਹਨਾਂ ਨੂੰ ਨਹੀਂ ਕੁੱਖ ਖਵਾਲਣਾ।
ਚੱਲ।
ਤੇਲ ਵੀ ਹੈ ਨਹੀਂ ਆ ਉਹਦੇ ਵਿੱਚ, 3000, 3.5 ਦਾ ਤੇ ਤੇਲ ਪੈ ਜਾਣਾ।
ਚੱਲ ਹੁਣ ਏਦਾਂ ਕਰੀਂ ਫਿਰ, ਟੈਂਕੀ ਫੁੱਲ ਹੀ ਕਰਾ ਲਈਂ। ਤੂੜੀ ਵੀ ਆਹ ਤੇ ਲੱਗ ਜਾਣਾ ਬਥੇਰਾ ਤੇਲ।
ਆਹੋ, ਤੂੜੀ ਤਾੜੀ ਵੀ ਬਣਾਉਣੀ ਆ। ਆਹੋ।
ਤੇ ਰੋਟੀ ਤੇ ਖਾ ਪਹਿਲਾਂ, ਫਿਰ ਜਾਵੀਂ।
ਕੋਈ ਗੱਲ ਨਹੀਂ, ਮੈਂ ਉੱਥੇ ਖਾ ਖੂ ਲੈਣਾ, ਕੋਈ ਬਥੇਰੀਆਂ ਉੱਥੇ ਦੁਕਾਨਾਂ।
ਹਾਏ ਵੇ, ਉੱਥੇ ਕੀ ਖਾਣਾ ਵਾ? ਸਬਜ਼ੀ ਮੈਂ ਬਣਾਈ ਆ, ਫੁਲਕੇ ਲੱਥੇ ਆ, ਦੋ ਫੁਲਕੇ ਖਾ ਜਾ।
ਹੁਣ ਟਰੈਕਟਰ ਤੇ ਬੈਠੇ ਆ, ਦੱਸ ਮੈਂ ਰੋਟੀ ਖਾਣ ਡਿਆ ਵਾਂ ਤੇ ਉੱਥੇ ਬੈਠੇ ਰਹਿਣਗੇ।
ਦਿੰਨੀ ਆ।
ਪੈਸੇ ਦੇ ਤੂੰ ਮੈਨੂੰ। ਚੱਲ, ਟਰੈਕਟਰ 'ਚ ਤੇਲ ਤੇ ਬਥੇਰਾ ਵਾ। ਚੱਲ 4-5 ਹਜ਼ਾਰ ਮਿਲ ਗਿਆ ਨਾ ਤੇ 2-3 ਦਿਨ ਦਾ ਜੁਗਾੜ ਬਣ ਜਾਣਾ। ਇਹੋ ਕਾਲੇ ਨੂੰ ਦਿੰਦਾ ਵਾਂ ਜਾ ਕੇ, ਉਹਨੂੰ ਕਹਿਣਾ ਸਮਾਨ ਲਿਆ ਕੇ ਰੱਖ।
ਉਹ ਮਿਲ ਜਾਣਾ, ਮਿਲ ਜਾਣਾ ਵਾ। ਉਹ ਪੈਸਿਆਂ ਦੀ ਗੱਲ ਛੱਡ ਤੂੰ, ਕਬੂਤਰ ਕਾਬੂ ਆਇਆ ਇੱਕ ਮੇਰੇ। ਵਾਧੂ ਪੈਸੇ ਉਹਨਾਂ ਕੋਲ, ਟੈਨਸ਼ਨ ਨਾ ਲੈ ਤੂੰ। ਜਦੋਂ ਮਰਜ਼ੀ ਆ ਜਾਇਆ ਕਰੋ ਮੇਰੇ ਕੋਲ, ਸਮਾਨ ਵਾਧੂ ਹੁੰਦਾ। ਚੱਲ ਠੀਕ ਹੈ, ਚੰਗਾ। ਦਾਣੇ ਛੱਡ ਆਏ ਮੰਡੀ?
ਉਹ ਦਾਣੇ ਯਾਰ ਦਲਜੀਤ ਕੀ ਖੜਨੇ ਆ, ਮੇਰਾ ਤਾਂ ਸਰੀਰ ਨਹੀਂ ਤੁਰਨ ਡਿਆ ਤੇ। ਹਾਂ, ਟਰੈਕਟਰ ਲਾਇਆ ਯਾਰ ਇੱਥੇ।
ਇੱਥੇ ਬਾਹਰ ਹੀ?
ਮੇਰੀ ਗੱਲ ਸੁਣ, ਮੈਂ ਲਿਆਂਦੇ ਮਾਤਾ ਕੋਲ ਪੈਸੇ।
ਅੱਛਾ।
ਰੁਪਈਆ ਲਿਆਂਦਾ ਮੈਂ 5000।
ਠੀਕ ਆ।
ਤੇ ਤੂੰ ਮੈਨੂੰ ਸਮਾਨ ਲਵਾ ਤੇ ਆ ਦੋਵਾਂ ਤਿੰਨਾਂ ਦਿਨਾਂ ਦੇ ਐਡਵਾਂਸ ਰੱਖ ਲਾ।
ਵਧੀਆ ਕੀਤਾ, ਮੈਂ ਹੁਣੇ ਮੁੰਡੇ ਨੂੰ ਕਹਿਣ ਡਿਆ ਸਮਾਨ ਵੱਲੋਂ।
ਕੀ ਕਹਿੰਦਾ?
ਤੇਰੇ ਆਉਣ ਤੋਂ ਪਹਿਲਾਂ ਉਹ ਕਹਿੰਦਾ ਮਿਲ ਜੂਗਾ।
ਤੂੰ ਆਪਣੇ ਕੋਲ ਹੀ ਰੱਖੀਂ ਮੇਰਾ ਵੀ ਲਿਆ ਕੇ।
ਠੀਕ ਹੈ।
ਤੇ ਮੈਂ ਤੇਰੇ ਕੋਲ ਆ ਕੇ ਤੇ ਇੱਥੋਂ ਚੱਲ ਜਿਆ ਕਰਨਾ।
ਠੀਕ ਹੈ।
ਮੈਨੂੰ ਹੁਣ ਤੇ ਲਵਾ ਹੈਗਾ ਮਾੜਾ ਮੋਟਾ?
ਨਹੀਂ ਹੈਗਾ, ਲੈ ਕੇ ਆਇਆ।
ਲਵਾ ਯਾਰ, ਮੇਰਾ ਸਿਰ ਬੜਾ ਪਾਟਣ ਡਿਆ ਈ ਓ ਪੀੜ।
ਮੈਂ ਲਾਉਣ ਡਿਆ ਤੇਰੇ ਆਉਣ ਤੋਂ ਪਹਿਲਾਂ।
ਯਾਰ ਤੂੰ ਨਾ ਮੈਨੂੰ ਪੁੱਠੇ ਕੰਮਾਂ 'ਚ ਲਾਤਾ, ਮੇਰਾ ਤੇ ਸਿਰ ਹੀ ਨਹੀਂ ਉੱਠਦਾ ਤੇ।
ਉਹ ਕਿੱਥੋਂ ਪੁੱਠੇ ਕੰਮ ਆ? ਲੈ ਫੜ।
ਇੱਚੋਂ ਹੀ ਦੇ ਦੇ ਇੱਕ ਨੋਟ ਫਿਰ।
ਲੈ।
ਆ ਕਾਰੇ ਦੀ ਪੂੰਜੀ ਯਾਰ, ਘਰਦਿਆਂ ਨੇ ਟਰਾਲੀ ਵੇਖ ਲਈ ਨਾ ਉੱਥੇ ਤੇ ਉਹ ਖੁਸ਼ੀ ਭਾਵੇਂ ਦੇ ਮਗਰ ਆ ਜਾਣ। ਛੇਤੀ ਕਰ, ਛੇਤੀ ਕਰ ਯਾਰ, ਮੇਰਾ ਸਿਰ ਬੜਾ ਪਾਟਣ ਡਿਆ ਈ। ਮੈਂ ਤਾਂ ਮੰਡੀ ਵਾਲੇ ਨੂੰ ਫੋਨ ਵੀ ਕੀਤਾ ਵਾ। ਹੈਗਾ ਲੈਟਰ ਹੈਗਾ ਵਾ?
ਹੈਗਾ ਹੈਗਾ ਸਭ ਕੁਝ ਹੈਗਾ।
ਚੱਲ ਵਾ।
ਇੱਕ ਤੇ ਨਾ ਮਹਿੰਗਾਈ ਨੂੰ ਅੱਗ ਲੱਗੀ ਆ। ਅੱਗੇ 2000 ਦਾ ਤੇਲ ਪਾਉਣਾ, ਟੈਂਕੀ ਅੰਤਰੀ ਫੁੱਲ ਹੋ ਜਾਣੀ ਤੇ ਕਈ ਚਿਰ ਲੰਘ ਜਾਣਾ। ਹੁਣ ਅੰਤਰਾ 4000 ਦਾ ਤੇ ਅੰਤਰਾ ਤੇਲ ਹੀ ਪੈਂਦਾ ਵਾ। ਚੱਲ ਕੋਈ ਗੱਲ ਨਹੀਂ, ਨਿਆਣੇ ਤੇ ਕਿਹੜੇ ਵੱਸ ਦੀ ਗੱਲ ਵਾ। ਹੁਣ ਤੇਲ ਵੀ ਪਾਉਣਾ ਪੈਂਦਾ ਵਾ ਤੇ ਜਿਹੜੇ ਮੁੰਡਿਆਂ ਨੂੰ ਨਾਲ ਖੜਨਾ ਵਾ, ਖਵਾਲਣਾ ਵੀ ਪੈਣਾ ਕੁਛ। ਚੱਲ ਕੰਮ ਤੇ ਕਰ। ਚੱਲ ਘਿਓ ਵੀ ਨਿਕਲ ਗਿਆ ਵਾ। ਦਲਜਿੰਦਰ ਨੂੰ ਤੇ ਇੰਨਾ ਨਹੀਂ ਪਤਾ ਹੁੰਦਾ, ਉਤਲੇ ਪੁਤਲੇ ਕੰਮ ਕਰ ਲੈਂਦੀ ਆ। ਆਹ ਵੀ ਕੰਮ ਮੈਂ ਕਰਨੇ ਆ, ਇਹ ਮੇਰੇ ਹੱਥ ਤੇ ਪਏ ਆ। ਹੁਣ ਪਤਾ ਨਹੀਂ ਕਿੱਥੇ ਬੈਠੀ ਹੋਣੀ ਆ। ਬੰਦਾ ਚੱਲ ਇਹ ਆ ਵੀ ਵਧੀਆ ਘੜਿਆ ਜਿਹੜਾ ਮੱਖਣ ਵਾ, ਉਹਦਾ ਘਿਓ ਕੱਢ ਕੇ ਤੇ ਡੱਬੇ ਵਿੱਚ ਪਾ ਕੇ ਤੇ ਵਿਹਲਾ ਹੁੰਦਾ ਵਾ ਨਾ। ਉਹ ਜਦੋਂ ਵੀ ਹੱਥ ਲਾਉਂਗੀ ਨਾ, ਮੈਂ ਹੀ ਲਾਉਂਗੀ। ਇਹ ਤਾਂ ਬਸ ਖਾਣ ਵਾਲਿਆਂ ਚੋਂ ਹੀ ਆ। ਮਾਰਾਂ ਆਵਾਜ਼ ਭਲਾ ਇਹਨੂੰ। ਨੀ ਦਲਜਿੰਦਰ!
ਹਾਂਜੀ।
ਬਾਹਰ ਆ, ਗੱਲ ਸੁਣ ਮੇਰੀ।
ਆਉਣੀ ਮੰਮੀ। ਹਾਏ ਰੱਬਾ, ਹੁਣ ਮੰਮੀ ਨੇ ਕੀ ਕਹਿ ਦੇਣਾ? ਮਸਾਂ ਵਿਹਲੀ ਹੋ ਕੇ 2 ਮਿੰਟ ਬੈਠੀ ਸੀ। ਇੱਕ ਤੇ ਇਹ ਨਹੀਂ ਮੈਨੂੰ ਟਿਕਣ ਦਿੰਦੀ। ਸੁਣਨਾ ਹੀ ਪੈਣਾ ਵਾ ਹੁਣ ਕੀ ਕਹਿੰਦੀ ਆ, ਸੁਣੀ ਆਵਾਂ। ਇਹਦੇ ਕੋਲ ਤੇ ਜਰਿਆ ਹੀ ਨਹੀਂ ਜਾਂਦਾ ਵੀ ਇਹ ਬਹਿ ਕਾਹਤੋਂ ਗਈ। ਹਾਂਜੀ ਮੰਮੀ।
ਨੀ ਆਵਾਜ਼ ਮੈਂ ਤੈਨੂੰ ਕੀ ਮਾਰਨੀ ਸੀ, ਟਾਈਮ ਦੇ ਨਾਲ ਨਹਾ ਧੋ ਕੇ ਤੇ ਫੋਨ ਲੈ ਕੇ ਬਹਿ ਜਾਂਦੀ ਆ। ਕਿਤੇ ਹੋਰ ਵੀ ਰਸੋਈ ਦਾ ਕੰਮ ਕੋਈ ਵੇਖ ਲਿਆ ਕਰ।
ਮੰਮੀ, ਹੁਣੇ ਤੇ ਵਿਹਲੀ ਹੋ ਕੇ ਤੁਹਾਡੇ ਸਾਹਮਣੇ ਹੁਣੇ ਬੈਠੀ ਆ ਜੇ।
ਨੀ ਆ ਜਿਹੜਾ ਘਿਓ ਆ, ਇਹ ਮੇਰੇ ਹੱਥ ਤੇ ਪਿਆ ਵਾ ਵੀ ਮੈਂ ਹੀ ਮੱਖਣ ਕੱਢਣਾ ਤੇ ਮੈਂ ਹੀ ਕਾਢਣਾ ਹੁੰਦਾ ਵਾ।
ਤੇ ਮੈਨੂੰ ਹੁਣ ਨਹੀਂ ਕੱਢਣਾ ਹੁੰਦਾ ਤੇ ਚੱਲ ਤੁਸੀਂ ਇਹ ਕੰਮ ਤੁਸੀਂ ਕਰ ਦਿੰਦੇ ਹੋ।
ਨਹੀਂ ਕੱਢਣਾ ਆਉਂਦਾ ਨਾ ਤੇ ਜਾਚ ਸਿੱਖੀ ਦੀ ਹੁੰਦੀ ਆ, ਕਿੱਦਾਂ ਜਾਚ ਆਉਣੀ ਆ?
ਚੱਲ ਕੋਈ ਨਹੀਂ, ਸਿੱਖ ਲੂੰਗੀ ਹੁਣ। ਜਦੋਂ ਅਗਲੀ ਵਾਰ ਕੱਢੋਗੇ ਮੈਨੂੰ ਦੱਸ ਦਿਓ, ਮੈਂ ਆ ਜਾਊਂਗੀ ਲਾਗੇ।
ਘੱਟ ਵੇਖਿਆ ਕਰ, ਜਦੋਂ ਮੈਂ ਇਦਾਂ ਦੇ ਨਿੱਕੇ ਮੋਟੇ ਕੰਮ ਕਰਦੀ ਹੁੰਦੀ ਨਾ, ਲਾਗੇ ਆਇਆ ਕਰ, ਆਪੇ ਕੰਮ ਦੀ ਜਾਚ ਆ ਜਾਂਦੀ ਆ। ਠੀਕ ਆ ਨਾ?
ਚੱਲ ਕੋਈ ਨਹੀਂ ਮੰਮੀ, ਮੈਂ ਗਾਂਹ ਤੋਂ ਹੁਣ ਕਰ ਲਿਆ ਕਰੂੰਗੀ।
ਚੱਲ ਠੀਕ ਆ।
ਬਸ ਇਹੀ ਕੰਮ ਸੀ?
ਇਹੋ ਕੰਮ ਹੀ। ਮੈਨੂੰ ਇਹ ਆ ਵੀ ਮੈਂ ਕਿਤੇ ਗਈ ਆਈ ਹੋਵਾਂ ਤੇ ਇਦਾਂ ਡੂੰਘਿਆਂ ਵਿੱਚ ਪਿਆ ਰਿਹਾ ਕਰੂਗਾ।
ਜਾਣਾ ਕਿੱਥੇ ਆ ਮੰਮੀ, ਤੁਸੀਂ ਇੱਥੇ ਹੀ ਰਹਿਣਾ ਵਾ।
ਲੈ ਦੱਸ ਹਾਂ, ਮੇਰਾ ਕੋਈ ਭੈਣ ਭਰਾ ਨਹੀਂਗਾ, ਮੈਂ ਹੁਣ ਜਾਇਆ ਕਰਨਾ ਵਾ। ਪਿੰਡੋਂ ਤੁਹਾਡੇ ਮਾਮੇ ਦਾ ਫੋਨ ਆਉਣ ਡਿਆ ਸੀ ਤੇ ਕਹਿਣ ਡਿਆ ਸੀ ਕਦੋਂ ਦੀ ਤੂੰ ਆਈ ਨੀ ਗੀ। ਅੱਗੇ ਤੇ ਬਹਾਨਾ ਸੀ ਵੀ ਮੁੰਡੇ ਵਿਆਹੁਣ ਵਾਲੇ ਆ, ਹੁਣ ਤੇ ਮੁੰਡੇ ਵਿਆਹੇ ਗਏ, ਨਹੁੰ ਘਰ ਆ ਗਈ ਆ ਤੇ ਰੋਟੀ ਪਾਣੀ ਤੇ ਨਹੁੰ ਪਕਾ ਲੈਂਦੀ ਆ ਤੇ ਤੂੰ ਵਿਹਲੀ ਆ।
ਠੀਕ। ਚੱਲ ਕੋਈ ਗੱਲ ਨਹੀਂ, ਮੈਂ ਕਰ ਲਿਆ ਕਰੂੰਗੀ ਇਹ ਵੀ।
ਆ ਸਿੱਖ ਜਾਚ ਹੌਲੀ ਹੌਲੀ ਜਿਹੜੇ ਕੰਮ ਦਾ ਨਹੀਂ ਪਤਾ।
ਕੋਈ ਨਹੀਂ, ਮੈਂ ਸਿੱਖ ਲੂੰਗੀ, ਹੁਣ ਕਰ ਲਿਆ ਕਰੂੰਗੀ ਅਗਲੀ ਵਾਰ ਤੋਂ। ਕੋਈ ਨਹੀਂ, ਤੁਸੀਂ ਜਾਇਓ ਜਾਣਾ ਤੇ।
ਚੱਲ ਠੀਕ ਆ ਫਿਰ, ਵੇਖ ਲਾ ਫਿਰ।
ਚਲੋ ਠੀਕ ਆ, ਚਲੋ।
ਬਸ ਏਦਾਂ ਕਹਿ ਕੇ ਨਾ ਇਹਨੇ ਸਾਥ ਦੇਣਾ ਹੁੰਦਾ ਵਾ ਕਿ ਕੋਈ ਗੱਲ ਨਹੀਂ, ਅਗਲੀ ਵਾਰ ਮੈਂ ਵੇਖ ਲੂੰਗੀ। ਜਿੰਨਾ ਚਿਰ ਹੱਥੀਂ ਕਰੇਂਗੀ ਨਾ, ਓਨਾ ਚਿਰ ਮੈਨੂੰ ਕੀ ਪਤਾ ਵੀ ਸਿੱਖਣੀ ਜਾਚ ਤੂੰ ਕਿ ਨਹੀਂ।
ਓਏ ਆ ਵੇਖ ਲੈ, ਇੱਥੇ ਪਿਆ ਅਜੇ ਤੱਕ। ਇਹਨੂੰ ਵੇਖ ਲਿਆ ਨਾ ਤੇ ਸਾਰੀ ਗੱਲ ਮੇਰੇ ਤੇ ਆ ਜਾਣੀ ਆ, ਪੰਗਾ ਪੈ ਜਾਣਾ ਘਰੋਂ। ਉਹ ਲਵਲੀ, ਓਏ ਉੱਠ, ਉਹ ਇੱਥੇ ਬੈਠਾ ਏ ਤੂੰ, ਮੈਂ ਕਿਹਾ ਚੱਲ ਗਿਆ ਹੋਣਾ।
ਉਹ ਯਾਰ ਮੈਨੂੰ ਸਮਾਨ ਦੇ ਪਹਿਲਾਂ ਥੋੜ੍ਹਾ ਜਿਹਾ।
ਉਹ ਸਮਾਨ ਫਿਰ ਦੇ ਤੈਨੂੰ, ਚੱਲ ਉੱਠ, ਦਾਣੇ ਲੈ ਕੇ ਜਾ ਗੁਆਂਢੀ, ਚੱਲ ਦਾਣੇ ਲੈ ਜਾ ਬਈ।
ਠੀਕ ਠੀਕ, ਵਧੀਆ। ਹਾਂ, ਕਣਕ ਵੱਢੀ ਗਈ ਆ, ਤੂੜੀ ਰਹਿ ਗਈ ਬਣਾਉਣ ਵਾਲੀ। ਨਹੀਂ ਗਿਆ ਲਵਲੀ ਆਹ ਮੰਡੀ। ਹਾਂਜੀ, ਆਹੋ ਬੱਦਲ ਜਿਹਾ ਆਉਂਦਾ, ਡਰ ਲੱਗਦਾ ਵਾ ਨਾ, 6 ਮਹੀਨਿਆਂ ਦੀ ਮਿਹਨਤ ਹੁੰਦੀ ਆ। ਨਹੀਂ ਆਵਾਂਗੇ ਕੋਈ ਨਹੀਂ, ਤੂੜੀ ਤਾੜੀ ਬਣਾ ਕੇ ਨਾ ਮਾਰਦੇ ਫੇਰਾ ਫਿਰ। ਤੁਸੀਂ ਆ ਜਿਓ ਵੇਲੇ ਜੇ ਤੇ। ਚਲੋ ਠੀਕ ਆ। ਹਾਂ, ਆਉਂਦਾ ਫੋਨ ਵਧੀਆ ਉਹ ਵੀ। ਚਲੋ ਠੀਕ ਆ, ਚੰਗਾ ਭੈਣ ਜੀ। ਵੇ ਲਵਲੀ ਉੱਠ ਤਾਂ, ਕੀ ਹੋਇਆ ਵਾ?
ਉਹ ਕੁਛ ਨਹੀਂ ਹੋਇਆ ਮਾਤਾ।
ਕੁਛ ਨਹੀਂ ਹੋਇਆ? ਵੇ ਦਾਣੇ ਸੁੱਟ ਆਇਆ ਮੰਡੀ?
ਸੁੱਟ ਤੇ ਸੁੱਟ ਤੇ।
ਮੈਨੂੰ ਇਹ ਦੱਸ ਖਾਧਾ ਕੀ ਓ? ਮੂੰਹ ਚੋਂ ਗੱਲ ਹੀ ਨਿਕਲਣ ਡਈ।
ਉਹ ਕੁਛ ਨਹੀਂ ਖਾਧਾ, ਮੈਂ ਕੀ ਖਾਣਾ?
ਫਿਰ ਉੱਠ ਕੇ ਬਹਿ।
ਉਹ ਮੈਨੂੰ ਨੀਂਦ ਆਉਂਦੀ ਆ।
ਨੀਂਦ ਆਉਣ ਡਈ ਆ ਤੇ ਰਾਤ ਸੁੱਤਾ ਹੀ ਰਿਹਾ ਵਾ। ਉੱਠ ਤਾਂ।
ਉਹ ਸੌਣ ਦੋ ਯਾਰ।
ਮੁੰਡਿਆਂ ਦੇ ਨਾਲ ਫਿਰਦਾ ਸੀ ਨਾ, ਮੈਨੂੰ ਲੱਗਦਾ ਵਾ ਵੀ ਆਪਣੀ ਚਾਟੇ ਉਹਨਾਂ ਨੇ ਲਾ ਹੀ ਲਿਆ ਵਾ। ਪੈਸੇ ਲੈ ਜਾਂਦਾ ਸੀ, ਹੁਣ ਵੀ 5000 ਮੇਰੇ ਕੋਲ ਲੈ ਕੇ ਗਿਆ ਹਾਂ। ਤਾਂ ਉੱਠ ਦੱਸ ਮੈਨੂੰ ਤੇਲ ਕਿੰਨੇ ਦਾ ਪਾਇਆ ਸੀ?
ਬਸ ਉਹੋ ਹੀ ਕੰਮ ਹੋਇਆ ਵਾ ਜੇ ਤੋਂ ਮੈਂ ਡਰਦੀ ਸੀ। ਉਹ ਦਲਜਿੰਦਰ ਵਿਚਾਰੀ ਸੱਚੀ ਸੀ, ਉਹ ਮੈਨੂੰ ਆਂਦੀ ਸੀ ਵੀ ਉਹਨਾਂ ਦੀ ਬਹਿਣੀ ਬਹਿੰਦਾ ਵਾ ਇਹ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਂ ਤਾਂ ਕਿਹਾ ਸੀ ਘਰ ਦਾ ਕੰਮ ਲੈ ਕੇ ਤੁਰਿਆ ਵਾ, ਚੱਲ ਕਰਦਾ ਰਹੂ ਕੰਮ। ਮੈਨੂੰ ਕੀ ਪਤਾ ਸੀ ਘਰੋਂ ਮੇਰੇ ਕੋਲ ਪੈਸੇ ਲੈ ਜਾਂਦਾ ਵਾ, ਜਾ ਕੇ ਢਾਣੀ ਵਿੱਚ ਬਹਿ ਜਾਂਦਾ ਵਾ। ਵੀ ਉੱਠ ਤਾਂ।
ਉਹ ਮਾਤਾ, ਕੀ ਜਾਨ ਖਾਦੀ ਤੂੰ, ਨਹੀਂ ਲੰਮੇ ਪੈਣ ਦੇਣਾ ਇੱਥੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੱਦਾਂ ਡਿੱਗਦਾ ਢੈਂਦਾ ਅੰਦਰ ਗਿਆ ਵਾ। ਜਿਹੜੇ ਕੰਮ ਤੋਂ ਮੈਂ ਡਰਦੀ ਸੀ ਨਾ, ਉਹੋ ਹੀ ਕੰਮ ਹੋ ਗਿਆ ਵਾ। ਮੈਂ ਤਾਂ ਸੋਚਿਆ ਸੀ ਵੀ ਸਿਆਣਾ ਵਾ, ਸਾਰੇ ਕੰਮ ਲੈ ਕੇ ਤੁਰਿਆ ਵਾ, ਜਿੰਨੇ ਪੈਸੇ ਇਹਨੇ ਮੰਗਣੇ ਮੈਂ ਉਹਨੇ ਦੇ ਦੇਣੇ। ਸਗੋਂ ਉਹਨੇ ਤੜਫਣਾ ਦੂਜੀ ਨੇ ਵੀ ਮੈਨੂੰ ਪੈਸੇ ਦਿੰਦੀ ਨਹੀਂ ਲੀੜਾ ਕੱਪੜਾ ਲਿਆਉਣ ਨੂੰ, ਉਹਨੂੰ ਤੂੰ ਨਾ ਨਹੀਂ ਕਰਦੀ। ਮੈਨੂੰ ਕੀ ਪਤਾ ਸੀ ਵੀ ਇਹਨੇ ਪੁੱਠੇ ਕੰਮਾਂ ਵਿੱਚ ਪੈ ਜਾਣਾ ਵਾ। ਉਹ ਇਸ ਗੱਲੋਂ ਵੱਡਾ ਮੁੰਡਾ ਸੀ, ਨਾ ਤੇ ਉਹ ਬਾਹਰ ਫਿਰਦਾ ਸੀ ਤੇ ਨਾ ਇਹੋ ਜਿਹੇ ਕੰਮਾਂ 'ਚ ਪਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ ਵਾ। ਜਿਨ੍ਹਾਂ ਦੀ ਬੈਣੀ ਬੈਠਾ ਵਾ ਨਾ, ਉਹ ਸਿਰੇ ਦੇ ਨਕੰਮੇ ਆ ਤੇ ਅਮਲੀ ਆ। ਉਹਨਾਂ ਨੇ ਨਾ ਇਹਨੂੰ ਵੀ ਉਸੇ ਕੰਮ ਤੇ ਹੀ ਲਾ ਲਿਆ। ਮੈਂ ਵੇਹਨੀ ਜਾ ਕੇ ਅੰਦਰ ਵੀ ਖਾਦਾ ਕੀ ਇਹਨੇ, ਪੁੱਛਦੀ ਇਹਨੂੰ, ਡੇਲੇ ਨਖੱਤੇ ਦੇ ਤਾਰੇ ਲੱਗੇ। ਵੇ ਲਵਲੀ, ਵੀ ਉੱਠ ਤਾਂ।
ਉਹ ਮਾਤਾ, ਸੌਣ ਦੇ ਯਾਰ ਮੈਨੂੰ, ਜੇ ਬਾਹਰੋਂ ਆ ਗਿਆ ਅੰਦਰ ਤੇ ਤੂੰ ਅੰਦਰ ਆ ਜਾਣਾ।
ਵੇ ਕਿਹੜੀ ਨੀਂਦ ਕਿੰਨੀ ਕੁ ਆ ਗਈ ਤੈਨੂੰ? ਮੈਨੂੰ ਦੱਸ ਵੀ ਖਾਦਾ ਕੀ ਨਖੱਤਿਆ, ਡਿੱਗਦਾ ਢੈਂਦਾ ਆਉਣ ਡਿਆ ਵਾ ਤੂੰ।
ਉਹ ਕੁਛ ਨੀ ਗਾ ਖਾਦਾ ਮੈਂ, ਕੀ ਖਾਣਾ ਵਾ?
ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਸੀ ਵੀ ਉਹਨਾਂ ਮੁੰਡਿਆਂ ਨਾਲ ਨਾ ਫਿਰਿਆ ਕਰ। ਜਿਹੜੇ ਕੰਮ ਦਾ ਮੈਂ ਡਰਦੀ, ਤੂੰ ਉਹ ਕੰਮ ਕਰਤਾ ਵਾ।
ਉਹ ਮੈਂ ਕੁਛ ਨੀ ਗਾ ਖਾਦਾ, ਮੈਂ ਕੁਛ ਨੀ ਗਾ ਖਾਦਾ।
ਮਰ ਜਾਣਿਆ, ਤੂੰ ਤਾਂ ਕਚੀਚੀਆਂ ਲੈਣ ਡਿਆ ਵਾ। ਤਾਂ ਉੱਠ, ਸੌਂਦਾ ਨਹੀਂ ਤੈਨੂੰ? ਐ ਮੁੰਡੇ ਨੇ ਤਾਂ ਨਾ ਮੈਨੂੰ ਖਾ ਹੀ ਲਿਆ ਵਾ, ਮੈਨੂੰ ਭੁਲੇਖੇ ਵਿੱਚ ਮਾਰਿਆ ਇਹਨੇ। ਜਿੰਨੇ ਪੈਸੇ ਮੰਗਦਾ ਰਿਹਾ ਮੈਂ ਦਿੰਦੀ ਰਹੀ, ਤੂੰ ਤਾਂ ਭੂਵੇ ਹੀ ਚੜ ਗਿਆ। ਉਹਦੇ ਤੋਂ ਵੀ ਮੈਂ ਬੇਇੱਜ਼ਤੀ ਕਰਾਉਂਦੀ ਰਹੀ। ਉਹ ਕਹਿੰਦੀ ਹੁੰਦੀ ਸੀ ਇਹਨੂੰ ਪੈਸੇ ਦਿੰਦੀ ਆ ਨਾ, ਮੈਨੂੰ ਨਹੀਂ ਦਿੰਦੀ, ਨਾ ਮੈਨੂੰ ਕੱਪੜਾ ਲੈ ਕੇ ਦਿੰਦੀ ਆ। ਨਖੱਤਿਆ, ਉਹ ਮੇਰੇ ਰਾਵਾਂ ਗਾੜੀ ਸਾਰੇ ਕੰਮ ਲੈ ਕੇ ਆਇਆ ਤੂੰ, ਹੁਣ ਉਹ ਵੀ ਮੈਨੂੰ ਗੱਲਾਂ ਕਰੂਗੀ। ਤੁਹਾਡਾ ਪਿਓ ਨਹੀਂ ਸਿਰ ਤੇ, ਮੈਂ ਕਿੱਦਾਂ ਤੁਹਾਨੂੰ ਲਿਖਾਇਆ ਪੜਾਇਆ, ਸਾਰੇ ਕੰਮ ਕੀਤੇ, ਉਹਨੂੰ ਵਿਆਹਿਆ, ਪਰ ਤੁਹਾਨੂੰ ਇਹ ਗੱਲ ਦਾ ਪਤਾ ਹੀ ਨਹੀਂਗਾ ਵੀ ਸਾਡੀ ਮਾਂ ਨੇ ਕਿੱਦਾਂ ਦੇ ਦਿਨ ਵੇਖੇ ਆ। ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੇ ਖੂਹ ਵਿੱਚ ਪਵਾਂ। ਨਖੱਤੇ, ਤੈਨੂੰ ਕੁੜੀ ਕੌਣ ਦਊਗਾ? ਤੇਰਾ ਵਿਆਹ ਵੀ ਨਹੀਂ ਹੋਣਾ।
ਜਾ ਮਾਤਾ, ਚੱਲ ਜਾ ਮੇਰੇ ਲਾਗੋਂ, ਐਵੇਂ ਰੋਈ ਜਾਨੀ ਸਰਾਣੇ ਬਹਿ ਕੇ।
ਆਹੋ, ਤੂੰ ਹੁਣ ਇਹੋ ਕੰਮ ਹੀ ਕਰਨੇ ਆ।
ਪਿੰਦਰ ਖਰੇ ਕਿੱਧਰ ਜਾਣ ਡਈ ਆ ਉੱਧਰ? ਕਿਹਦੇ ਘਰ ਜਾਂਦੀ ਆ ਇਹ? ਪਤਾ ਤੇ ਕੋਈ ਲੱਗਦਾ ਨਹੀਂ ਕਿੱਧਰ ਤੁਰੀ ਫਿਰਦੀ ਆ ਇਹ। 3-4 ਦਿਨ ਹੋ ਗਿਆ ਜਾਂਦੀ ਨੂੰ, ਪਤਾ ਨਹੀਂ ਕਿੱਥੇ ਜਾਂਦੀ ਆ ਤੇ ਕਿੱਥੇ ਨਹੀਂ ਜਾਂਦੀ ਇਹ। ਅੱਜ ਪਤਾ ਕਰਨੀ ਆ ਮਗਰ ਜਾ ਕੇ ਵੀ ਕਿੱਧਰ ਨੂੰ ਨਿਕਲਦੀ ਆ ਇਹ। ਕੱਲੀ ਕੁੜੀ ਨੂੰ ਪਿਓ ਦਾ ਤੋਰ ਛੱਡਦਾ ਵਾ, ਖਰੇ ਕੀ ਕਰਦੇ ਆ, ਕਿੱਧਰ ਨੂੰ ਜਾਂਦੀ ਆ ਤੇ ਕਿੱਧਰ ਨੂੰ ਆਉਂਦੇ ਆ। ਅੱਜ ਮੈਂ ਕਰਕੇ ਹੀ ਰਹਿਣਾ ਪਤਾ ਸਾਰਾ ਹੀ ਅੱਜ ਜਿੱਧਰ ਨੂੰ ਜਾਂਦੀ ਆ ਇਹ। ਚਲ ਆ ਪੁੱਤ ਘਰ ਨੂੰ ਜਾ, ਮੰਮਾ ਕੋਲ ਚੱਲ ਜਾ ਘਰ ਨੂੰ ਤੇ ਮੈਂ ਚੱਲ ਆਉਂਦੀ ਆ। ਚੰਗਾ, ਆਹੋ ਚਲੋ ਘਰ ਨੂੰ।
ਕੌਣ ਆ? ਕੌਣ ਆ ਬਾਹਰ? ਲੈ, ਰੁਪਿੰਦਰ ਆਈ ਆ। ਸਤਿ ਸ਼੍ਰੀ ਅਕਾਲ ਆਂਟੀ। ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ, ਵਧੀਆ।
ਮੈਂ ਆਵਾਜ਼ਾਂ ਮਾਰਨ ਡਈ ਤੇ ਬੋਲੀ ਨੀ। ਆ ਜਾ, ਦਰਵਾਜ਼ਾ ਬੰਦ ਕਰ ਲਾ, ਹਵਾ ਨਾਲ ਨਾ ਖੁੱਲ ਜਾਂਦਾ ਗੇਟ।
ਹਾਂਜੀ।
ਹੋਰ ਸੁਣਾ, ਕੀ ਹਾਲ ਆ?
ਹਾਂਜੀ, ਵਧੀਆ ਜੀ।
ਆ ਜਾ ਅੰਦਰ ਹੀ।
ਰੁਪਿੰਦਰ, ਮੈਂ ਤਾਂ ਤੈਨੂੰ ਕਿੰਨਿਆਂ ਦਿਨਾਂ ਦੀ ਉਡੀਕਣ ਡਈ ਤੇ ਅੱਜ ਆਈ ਤੂੰ ਕਿੰਨੇ ਦਿਨਾਂ ਪਿੱਛੋਂ।
ਆਂਟੀ ਜੀ, ਇਦਾਂ ਹੀ ਬਸ ਘਰ ਦੇ ਨਿੱਕੇ ਮੋਟੇ ਜਿਹੇ ਕੰਮ ਤੇ ਇਦਾਂ ਟਾਈਮ ਨਹੀਂ ਲੱਗਾ।
ਹੂੰ ਹੂੰ
ਇੱਕ ਡੈਡੀ ਕੁਛ ਠੀਕ ਨਹੀਂ ਰਹੇ, ਫਿਰ ਕਿੰਨੇ ਢਿੱਲੇ ਹੋ ਗਏ ਸੀ।
ਅੱਛਾ। ਹੂੰ, ਕੀ ਗੱਲ ਹੋ ਗਈ? ਬੁਖਾਰ ਬੁਖੂਰ ਚੜਦਾ?
ਪਤਾ ਨਹੀਂ ਆਂਟੀ, ਸਮਝ ਨਹੀਂ ਆਉਂਦੀ ਕਿ ਬੁਖਾਰ ਚੜ੍ਹਦਾ ਕਿ ਕੀ ਹੁੰਦਾ ਵਾ।
ਅੱਛਾ।
ਫਿਰ ਨਾ ਤਾਂ ਉਹਨਾਂ ਕੋਲ ਤੁਰਿਆ ਜਾਂਦਾ ਵਾ ਤੇ ਨਾ ਕੋਈ ਕੰਮ ਹੀ ਹੁੰਦਾ ਵਾ।
ਹੂੰ। ਟੈਸਟ ਟੁਸਟ ਕਰਾਓ ਨਾ, ਕਿਤੇ ਟਾਈਫਾਇਡ ਨਾ ਹੋਵੇ ਤੇ ਜਾਂ ਕੋਈ ਫਿਰ ਬੁਖਾਰ ਬਖੂਰ ਲੱਥਦਾ ਤੇ ਕੋਈ ਤਾਕਤ ਵਾਲੀ ਦਵਾਈ ਲਿਆ ਕੇ ਦਓ।
ਟੈਸਟ ਤੇ ਆਂਟੀ ਜੀ ਬਥੇਰੇ ਕਰਾਏ ਆ ਤੇ ਟੈਸਟਾਂ ਵਿੱਚ ਵੀ ਇਹੋ ਮਾੜਾ ਮੋਟਾ ਜਿਹਾ ਹੀ ਆਉਂਦਾ ਵਾ, ਚਾਹੇ ਇਨਫੈਕਸ਼ਨ ਵਧੀ ਹੁੰਦੀ ਆ ਤੇ ਚਾਹੇ ਆ ਜਾਂਦਾ ਵਾ ਸੈੱਲ ਸੁਲ ਘਟੇ ਆ ਜਾਂਦੇ ਆ।
ਹੂੰ। ਹੂੰ। ਆਹੋ, ਚੰਗੀ ਤਰ੍ਹਾਂ ਇਲਾਜ ਕਰਾਓ ਨਾ ਆਪਣਾ, ਮੌਸਮ ਵੀ ਹੈ ਨਹੀਂ ਸਹੀ।
ਪਰ ਹੁਣ ਆਂਟੀ ਜੀ ਪੈਸੇ ਹੋਣ ਤੇ ਫਿਰ ਹੀ ਇਲਾਜ ਹੋਵੇ।
ਹੂੰ।
ਜਿੰਨੇ ਕੁ ਹੁੰਦੇ ਉਸ ਹਿਸਾਬ ਨਾਲ ਦਵਾਈ ਇੱਥੋਂ ਫੜ ਲਿਆਉਂਦੇ ਇੱਕ ਅੱਧੀ ਖੁਰਾਕ ਤੇ ਉਹਨੇ ਕੁ ਨਾਲ ਉਹਨਾਂ ਕੁ ਫਰਕ ਪੈ ਜਾਂਦਾ, ਫਿਰ ਉੱਦਾਂ ਹੋ ਜਾਂਦੇ ਆ।
ਹੂੰ। ਹੂੰ।
ਆਹ ਤੇ ਉਹ ਵੀ ਵਿਚਾਰੇ ਹੁਣ ਘਰ ਪਏ ਸੀ ਤੇ ਮੈਂ ਕਿਹਾ ਚੱਲ ਮੈਂ ਆ ਗਈ ਆਂਟੀ ਵੱਲੋਂ ਹੋ ਕੇ।
ਥਕਾਵਟ ਥਕੂਵਟ ਵਿਚਾਰਿਆਂ ਨੂੰ ਹੋ ਜਾਂਦੀ ਹੈ ਨਾ, ਫਿਰ ਇਹ ਵੀ ਗੱਲ ਹੋ ਜਾਂਦੀ ਹੈ।
ਹਾਂਜੀ। ਫਿਰ ਤੁਹਾਨੂੰ ਪਤਾ ਵਾ ਜਦੋਂ ਫਿਰ ਉੱਥੇ ਜਾ ਕੇ ਕੰਮ ਕਰਦੇ ਆ ਨਾ ਤੇ ਫਿਰ ਉਹ ਤਾਂ ਉੱਤੇ ਖਰੇ ਚੱਲਦਾ ਵਾ ਕੰਮ ਹੁਣ।
ਹੂੰ। ਅੱਛਾ।
ਤੇ ਉੱਥੇ ਫਿਰ ਜਦੋਂ ਇੱਟਾਂ ਉਟਾਂ ਸੁੱਟਦੇ ਆ ਤੇ ਫਿਰ ਥੱਕ ਜਾਂਦੇ ਆ।
ਹੂੰ ਹੂੰ।
ਹਾਂਜੀ।
ਪਾਣੀ ਲਿਆਵਾਂ? ਸੱਚ ਮੈਂ ਪੁੱਛਿਆ ਹੀ ਨਹੀਂ ਤੈਨੂੰ।
ਨਹੀਂ ਨਹੀਂ ਆਂਟੀ ਜੀ, ਪਾਣੀ ਨਹੀਂ ਪੀਣਾ ਮੈਂ। ਤੇ ਮੈਨੂੰ ਦੱਸੋ ਵੀ ਕਿਹੜਾ ਕੰਮ ਕਰਨਾ ਵਾ ਤੇ ਫਿਰ ਮੈਂ ਕਰਦਾ।
ਹੂੰ ਹੂੰ। ਨਹੀਂ, ਕੰਮ ਤਾਂ ਕੋਈ ਵੀ ਨਹੀਂ ਕਰਨਾ ਹੈਗਾ, ਕੰਮ ਮੈਂ ਸਾਰਾ ਰੁਪਿੰਦਰ ਕਰ ਲਿਆ ਵਾ। ਮੈਂ ਤਾਂ ਉਦਾਂ ਹੀ ਆਖਣ ਡਈ ਵੀ ਚੱਲ ਆ ਜਾਇਆ ਕਰ, ਤੇਰਾ ਵੀ ਟਾਈਮ ਪਾਸ ਸੌਖਾ ਹੋ ਜਾਇਆ ਕਰੇਗਾ।
ਅੱਛਾ।
ਤੇ ਮੈਂ ਵੀ ਕਿਹਾ ਚੱਲ ਘਰ ਕੱਲੀ ਨਹੀਂ, ਬੱਚੇ ਵੀ ਗਏ ਹੁੰਦੇ ਪੜ੍ਹਨ, ਸਵੇਰੇ ਸਵਖਤੇ ਸਾਰੇ ਚੱਲ ਜਾਂਦੇ, ਅੰਕਲ ਵੀ ਤੇਰੇ, ਤੇ ਸ਼ਾਮਾਂ ਨੂੰ ਸਾਰਿਆਂ ਨੇ ਆਉਣਾ ਹੁੰਦਾ।
ਅੱਛਾ ਅੱਛਾ। ਆਂਟੀ, ਅੰਕਲ ਕਿੱਥੇ ਜਾਂਦੇ ਆ?
ਉਹ ਵੀ ਡਿਊਟੀ ਤੇ ਚੱਲ ਜਾਂਦੇ ਪੁੱਤ ਆਪਣੀ ਤੇ।
ਅੱਛਾ ਅੱਛਾ।
ਸਵੇਰੇ ਸਵਖਤੇ ਚੱਲ ਜਾਂਦੇ 8 ਕੁ ਵਜੇ ਤੇ ਫਿਰ ਸ਼ਾਮੀ ਆਉਂਦੇ 5-6 ਵਜੇ ਨਾਲ।
ਠੀਕ ਆ ਠੀਕ ਆ।
ਹਾਂ।
ਚਲੋ ਵਧੀਆ ਵਾ ਤੇ।
ਤੇ ਫਿਰ ਮੈਂ ਵੀ ਇਕੱਲੀ ਹੁੰਦੀ ਆ ਘਰ, ਤੇ ਮੈਂ ਚੱਲ ਤੂੰ ਵੀ ਆ ਜਾਇਆ ਕਰੇਂਗੀ ਤੇ ਚੱਲ ਦੋਵੇਂ ਜਣੀਆਂ ਨਾਲੇ ਗੱਲਾਂ ਬਾਤਾਂ ਕਰਦੇ ਰਹੇ ਤੇ ਨਾਲੇ ਚਲੋ ਟਾਈਮ ਲੰਘ ਜਾਂਦਾ ਸੌਖਾ।
ਆਹੋ ਆਂਟੀ, ਉਹ ਤੇ ਤੁਹਾਡੀ ਗੱਲ ਠੀਕ ਆ।
ਹੂੰ, ਸਵੇਰੇ ਸਵਖਤੇ ਉੱਠ ਕੇ ਕੰਮ ਤੇ ਮੈਂ ਸਾਰਾ ਹੀ ਕਰ ਲੈਂਦੀ, ਕੰਮ ਤੇ ਕੋਈ ਇੰਨਾ ਰਹਿੰਦਾ ਨਹੀਂ ਕਰਨ ਵਾਲਾ।
ਪਰ ਇਹ ਆ ਵੀ
ਸਾਰੇ ਥਾਂ ਥਾਈਂ ਚੱਲ ਜਾਂਦੇ ਆ, ਮੈਂ ਕੀ ਕਰਨਾ ਹੁੰਦਾ ਇਕੱਲੀ ਨੇ ਘਰ ਵਿਹਲੀ ਨੇ।
ਚੱਲ ਤੁਸੀਂ ਨਾ ਕਰਿਆ ਕਰੋ ਪੋਚੇ ਪਾਚੇ, ਕੋਈ ਨਹੀਂ ਮੈਂ ਲਾ ਦਿਆ ਕਰੂੰਗੀ ਆ ਕੇ।
ਚੱਲ ਕੋਈ ਗੱਲ ਨਹੀਂ, ਹੁਣ ਤੂੰ ਬਹਿ, ਮੈਂ ਕਰ ਲਿਆ ਅੱਜ ਸਾਰਾ ਹੀ, ਕੋਈ ਨਹੀਂ, ਫਿਰ ਜਿੱਦਣ ਕੱਲ ਤੋਂ ਆਏਂਗੀ ਫਿਰ ਥੋੜਾ ਬਹੁਤਾ ਚੱਲ ਨਾਲ ਕਰਾ ਲਿਆ ਕਰੀ।
ਹਾਂਜੀ, ਕੋਈ ਨਹੀਂ, ਰਹਿਣ ਦਿਆ ਕਰੋ, ਮੈਂ ਕਰ ਦਿਆ ਕਰੂੰਗੀ ਆ ਕੇ।
ਚੰਗਾ।
ਹਾਂਜੀ, ਫਿਰ ਰੋਜ਼ ਰੋਜ਼ ਤਾਂ ਕਰਕੇ ਨਹੀਂ ਆਇਆ ਗਿਆ ਵੀ ਉਹ ਫਿਰ ਤੁਹਾਨੂੰ ਪਤਾ ਫਿਰ ਚਾਚੀਆਂ ਵੀ ਝੱਟ ਡੈ ਪੈਂਦੀਆਂ ਵਾ ਵੇਖ ਕੇ।
ਹੂੰ ਹੂੰ।
ਤੇ ਜੇ ਉਹਨਾਂ ਕਿਤੇ ਵੇਖ ਵੂਖ ਲਿਆ ਤੇ ਉਹਨਾਂ ਮੇਰੇ ਦੁਆਲੇ ਬੜੇ ਹੋਣਾ ਵਾ, ਤੇ ਤਾਂ ਕਰਕੇ ਫਿਰ ਮੈਂ ਘੱਟ ਹੀ ਘਰੋਂ ਨਿਕਲਦੀ ਸੀ।
ਅੱਛਾ। ਤੇ ਡੈਡੀ ਕੀ ਕਹਿੰਦੇ, ਤਾਂ ਮੰਨ ਗਏ ਵੀ ਚੱਲ ਜਿਆ ਕਰ?
ਹਾਂਜੀ, ਨਹੀਂ ਉਹ ਤਾਂ ਕਹਿੰਦੇ ਸੀ ਵਿਚਾਰੇ, ਕਹਿੰਦੇ ਚੱਲ ਕੋਈ ਨਹੀਂ ਤੂੰ ਚੱਲ ਜਿਆ ਕਰ, ਹੋ ਆਇਆ ਕਰ।
ਅੱਛਾ। ਹੂੰ ਹੂੰ।
ਆਹੋ, ਕੋਈ ਨਹੀਂ, ਉਹ ਤੇ ਉਹਨਾਂ ਨੇ ਕੁਛ ਕੋਈ ਗੱਲ ਨਹੀਂ ਕਹੀ।
ਅੱਛਾ।
ਹਾਂਜੀ, ਕੋਈ ਨਹੀਂ ਮੈਂ ਕਰ ਦਿਆ ਕਰੂੰਗੀ ਥੋੜਾ ਬਹੁਤਾ ਜੇ ਕੋਈ ਰਹਿੰਦਾ ਹੋਊਗਾ ਨਾ।
ਚੰਗਾ, ਨਹੀਂ ਅੱਜ ਤੇ ਮੈਂ ਪੁੱਤ ਕਰ ਲਿਆ ਸਾਰਾ ਹੀ।
ਹਾਂਜੀ।
ਤੇ ਜਾ ਗੁਰਸ਼ਰਨ ਅੰਦਰ ਹੀ ਪੜ੍ਹਨ ਡਈ ਆ, ਜੇ ਉਹਦੇ ਲਾਗੇ ਜਾਣਾ ਘੜੀ ਕੁਛ ਪੜ੍ਹਨਾ ਪੁੜਨਾ ਤੂੰ ਵੀ ਤੇ ਬਹਿ ਜਾ ਲਾਗੇ, ਨਾਲੇ ਗੱਲਾਂ ਬਾਤਾਂ ਕਰ ਲਓ।
ਠੀਕ। ਨਹੀਂ ਪੜ੍ਹਨਾ ਆਂਟੀ ਜੀ ਹੁਣ ਕਿੱਥੇ, ਹੁਣ ਹਟੀ ਨੂੰ ਤੇ ਕਿੰਨੇ ਸਾਲ ਹੋ ਗਏ ਆ।
ਅੱਛਾ।
ਹੁਣ ਤੇ ਉਦਾਂ ਹੀ ਬਸ ਘਰ ਦੇ ਕੰਮਾਂ 'ਚ ਹੀ ਮੱਤ ਵੱਜੀ ਆ।
ਹਾਂ, ਇਹ ਤਾਂ ਗੱਲ ਹੈਗੀ ਆ ਫਿਰ।
ਆ ਪੜ੍ਹਨ ਪੁੜਨ ਦਾ ਹੁਣ ਕਿੱਥੇ ਆ, ਜਦੋਂ ਪੜ੍ਹਨ ਦਾ ਟਾਈਮ ਉਦੋਂ ਪੜ੍ਹਿਆ ਹੀ ਨਹੀਂ ਗਿਆ।
ਹੂੰ।
ਇਹ ਆ ਵੀ ਚੱਲ ਬੰਦਾ ਸ਼ੁਰੂ ਤੋਂ ਪੜ੍ਹੇ ਤੇ ਫੇਰ ਹੀ ਗੱਲ ਹੁੰਦੀ ਆ।
ਆਹ ਫਿਰ ਲਗਨ ਜੀ ਲੱਗੀ ਰਹਿੰਦੀ ਵਾਵਾ।
ਨਾ ਤੇ ਨਾਲੇ ਸਾਡੇ ਵਰਗੇ ਮਾੜਿਆਂ ਵਿਚਾਰਿਆਂ ਕੋਲ ਨਾ ਤਾਂ ਪੈਸੇ ਤੇ ਨਾ ਹੁਣ ਪੜ੍ਹਾਈ ਹੋ ਸਕਦੀ ਆ।
ਹੂੰ।
ਚਲੋ ਕੋਈ ਗੱਲ ਨਹੀਂ, ਕੀ ਕਰਨਾ ਫਿਰ।
ਚੱਲ ਕੋਈ ਨੀ ਆਹੋ, ਜਿੱਦਾਂ ਫਿਰ ਕਿਸਮਤ 'ਚ।
ਹਾਂਜੀ।
ਰੁਪਿੰਦਰ, ਜਾ ਨਾ ਫਿਰ ਰਸੋਈ 'ਚ ਤੇ ਚਾਹ ਬਣਾ ਕੇ ਲਿਆ ਪੀਏ। ਗੁਰਸ਼ਰਨ ਉਧਰ ਅੰਦਰ ਹੀ ਆ, ਕੰਮ ਕਰਨ ਡਈ, ਸਕੂਲ ਦਾ ਪੜ੍ਹਨ ਡਈ ਆ।
ਠੀਕ ਠੀਕ ਆ।
ਤੇ ਜੇ ਨਾ ਕੁਛ ਪਤਾ ਲੱਗੇਗਾ ਕੋਈ ਚੀਜ਼ ਦਾ ਤੇ ਉਹਨੂੰ ਪੁੱਛ ਲਈ, ਚੰਗਾ। ਜਾ ਬਣਾ ਫਿਰ ਪੀਏ ਦੋਵੇਂ ਜਣੇ।
ਚਲੋ ਫਿਰ ਮੈਂ ਬਣਾ ਦਿੰਦੀ ਹਾਂ। ਠੀਕ ਜੀ।
ਜੇ ਉਹਨੂੰ ਪੁੱਛ ਲੈ, ਜੇ ਉਹਨੇ ਪੀਣੀ ਹੋਊਗੀ ਤੇ ਉਹਦੇ ਵਾਸਤੇ ਬਣਾ ਲਾ ਕੱਪ ਇੱਕ।
ਠੀਕ। ਕਿੰਨੀ ਸੋਹਣੀ ਰਸੋਈ ਆ ਨਾ ਇਹਨਾਂ ਦੀ, ਕਿੰਨੇ ਸੋਹਣੇ ਰੱਖੇ ਆ ਭਾਂਡੇ ਇਹਨਾਂ ਨੇ, ਕਿੰਨੇ ਸੋਹਣੇ ਲੱਗਣ ਦੇ, ਕਿੰਨੇ ਵਧੀਆ। ਆਹ ਪਤਾ ਨਹੀਂ ਕੀ ਆ, ਇਹ 'ਚ ਕਿਤੇ ਚਾਹ ਤਾਂ ਨਹੀਂ ਬਣਾਉਂਦੇ? ਮੈਨੂੰ ਤਾਂ ਪਤਾ ਵੀ ਨਹੀਂ ਕਿੱਥੋਂ ਬਣਾਈ ਦੀ ਆ। ਵੱਡਿਆਂ ਲੋਕਾਂ ਦੀਆਂ ਵੱਡੀਆਂ ਹੀ ਗੱਲਾਂ ਵਾਂ। ਹੁਣ ਪਤਾ ਨਹੀਂ ਇਹਦੇ ਵਿੱਚ ਚਾਹ ਬਣਾਉਂਦੇ ਹੋਣੇ ਆ, ਤੇ ਮੈਨੂੰ ਤੇ ਬਣਾਉਣੀ ਵੀ ਨਹੀਂ ਆਉਂਦੀ, ਮੈਂ ਤਾਂ ਚੁੱਲ੍ਹੇ ਚਾਲੇ ਤੇ ਬਣਾਉਣ ਜੋਗੀ ਆ। ਪਤਾ ਨਹੀਂ ਆ, ਹੁਣ ਇਹਨਾਂ ਦੀ ਕੁੜੀ ਨੂੰ ਪੁੱਛਦੀ ਆ ਭਲਾ ਵੀ ਬਹੁ ਕਿੱਥੋਂ ਕਰਨਾ ਵਾ ਕੰਮ, ਮੈਨੂੰ ਦੱਸ, ਫੇਰ ਹੀ ਬਣਾਉਂਗੀ ਚਾਹ। ਪੁੱਛਦੀ ਆ ਭਲਾ।